ਔਰ ਮੈਂ ਆਤਮ ਹੱਤਿਆ ਕਰੂੰਗਾ। ਆਹ ਦੇਖੋ, ਮੈਂ ਆਤਮ ਹੱਤਿਆ ਕਰੂੰਗਾ।
ਕਰ, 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 ਕਰ।
ਉਹ ਪਰੇ ਹਟ ਜਾਓ।
ਓਏ, ਹੁਣ ਕਰ, ਹੁਣ ਕਰ, ਹੁਣ ਕਰ, ਹੁਣ ਕਰ। ਬੰਦ ਨਾ ਕਰੀਂ, ਬੰਦ ਨਾ ਕਰੀਂ ਓਏ। ਓਏ, ਬੰਦ ਨਾ ਕਰੀਂ।
ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ। ਅਸੀਂ ਤੁਹਾਡੇ ਨਾਲ ਹੈ।
ਮੇਰਾ ਪੱਪੀ ਪ੍ਰੈਸ਼ਰ ਦਾ ਪੱਪੀ।
ਤੁਹਾਡੇ ਨਾਲ ਵਿਆਹ ਜਾਊਗੀ ਗੱਲ।
ਇਹ ਪੱਪੀ ਹੋ ਗਈ, ਇਹ ਪੱਪੀ ਨਹੀਂ ਯਾਰ, 8 ਦਿਨ, 8 ਦਿਨ।
ਅੰਦਰੋਂ ਆਤਮਾ ਕਲਪਦੀ ਪਈ।
ਮੈਂ ਬਹੁਤ ਦੁਖੀ ਹਾਂ। 8 ਦਿਨ ਹੋ ਗਏ ਮੈਨੂੰ, 8 ਦਿਨ ਹੋ ਗਏ, 8 ਦਿਨ। ਮੈਂ ਬਹੁਤ ਪਰੇਸ਼ਾਨ ਹਾਂ।
ਕਿਤੇ ਨਾ ਕਿਤੇ ਲੱਗਦਾ ਹੈ ਇਹ ਕੰਮ ਕੀਤੇ ਹੀ ਕਿਉਂ, ਅੱਜ ਦੇਖਣੀ ਪੈ ਗਈ।
ਮੈਂ ਵਿਆਜ ਤੋਂ ਪੈਸੇ ਫੜੇ, ਵਿਆਜ ਤੋਂ। ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ। ਮੈਂ ਵਿਆਜ ਤੋਂ ਪੱਪੀ ਪ੍ਰੈਸ਼ਰ ਚ ਮੇਰਾ ਪੱਪੀ ਪ੍ਰੈਸ਼ਰ ਚ ਖੜਾ ਰਹੂਗਾ।
ਪਾਣੀ ਪੀ ਲਓ।
ਮੈਂ ਪੱਪੀ ਪ੍ਰੈਸ਼ਰ। ਦੁਖੀ ਹੋ ਗਏ ਮੈਂ, ਦੁਖੀ ਹੋ ਗਏ। ਮੈਂ ਪਰੇਸ਼ਾਨ, ਵਿਆਜ ਤੋਂ ਰੁਪਈਏ ਫੜੇ ਹੋਏ, ਮੈਂ ਕਿੱਥੋਂ ਦਊਂਗਾ ਲੋਕਾਂ ਨੂੰ? ਦੱਸੋ। ਮੈਂ ਸੋਮਵਾਰ ਨੂੰ ਸੀਪੀ ਦਫ਼ਤਰ, ਡੀਸੀ ਆਫਿਸ ਆਤਮ ਹੱਤਿਆ ਕਰੂੰ ਆਪਣੇ ਬੱਚੇ ਲੈ ਕੇ। ਮੈਂ ਤੁਹਾਨੂੰ ਦੱਸ ਰਿਹਾ, ਮੈਂ ਬਹੁਤ ਪਰੇਸ਼ਾਨ ਕੀਤਾ। ਮੈਂ ਗੇੜੇ ਕੱਢ ਰਿਹਾ ਲੀਡਰਾਂ ਦੇ।
ਰੁਕ ਜਾ, ਰੁਕ ਜਾ, ਹੋਰ ਨਾ
ਹੱਥ ਖੜੇ ਕਰਤੇ। ਕਹਿੰਦਾ ਮੇਰੇ ਵੱਸ ਨਹੀਂ। ਇਹ ਮੇਰੇ ਘਰ ਪੱਪੀ ਪ੍ਰੈਸ਼ਰ ਹੋਊਗਾ ਕਿ ਜੀ ਪਾਰਟੀ ਸਰਕਾਰ ਹੋਊਗੀ।
ਕੀ ਮਸਲਾ ਕੀ ਹੈ?
ਮਸਲਾ ਭਾਜੀ ਕੁਛ ਨਹੀਂ ਹੈ, ਆਪਣਾ ਦਰੇਸੀ ਮੇਲੇ ਦੇ ਵਿੱਚ ਇਹ ਦੁਕਾਨਾਂ ਜਿਹੜੀਆਂ ਬਾਹਰ ਲੱਗਦੀ ਹੈ, 50 ਸਾਲ ਤੋਂ ਲੱਗਦੀ ਹੈ ਵਾ, ਤੇ ਇਹ ਕਾਰਪੋਰੇਸ਼ਨ ਵੱਲੋਂ ਬੰਦ ਕਰਾਈ ਜਾ ਰਹੀ ਹੈ। ਰੋਜ਼ 4-4, 5-5, 6-6 ਘੰਟੇ ਪੂਰਾ ਪੂਰਾ ਦਿਨ ਬੰਦ ਰਹਿ ਰਹੀਆਂ ਵਾ। ਜਿਹੜੇ ਬੰਦੇ ਦੁਕਾਨਾਂ ਲਾ ਰਹੇ ਨੇ, ਕੋਈ ਆਇਆ ਵਾ ਨਕੋਦਰ ਤੋਂ, ਕੋਈ ਆਇਆ ਕਿਤੋਂ ਦੀ, ਕੋਈ ਆਇਆ ਕਿਤੋਂ ਦੀ, ਸਾਰੇ ਅਲੱਗ-ਅਲੱਗ ਸਟੇਟਾਂ ਚੋਂ, ਛੋਟੇ ਛੋਟੇ ਸੂਬਿਆਂ ਚੋਂ ਦੇ ਲੋਕ ਆਏ ਨੇ, ਜਿਹੜੇ ਇੱਥੇ ਆਪਣਾ ਕੰਮ ਕਰਦੇ ਨੇ। ਉਹਨਾਂ ਨੇ ਪੈਸੇ ਖਰਚ ਕੇ ਦੁਕਾਨਾਂ ਲਈ ਆ, ਮਤਲਬ ਕਿ, ਠੀਕ ਹੈ ਜੀ, ਤੇ ਉਹਦੇ ਕਰਕੇ ਉਹਨਾਂ ਨੂੰ ਬੰਦ ਕਰਾਈ ਜਾ ਰਹੀ ਹੈ। ਉਹ ਵਿਚਾਰੇ ਪੈਸੇ ਕਿੱਦਾਂ ਕਮਾਉਣ? ਉਹ ਪੈਸੇ ਕਿੱਦਾਂ ਕਮਾਉਣ?
ਜੀ ਬੋਲੋ, ਅੱਗ ਲਾਈ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਤੇਲ ਦਾ ਪੈਟਰੋਲ ਪਾਇਆ ਗਿਆ ਆਪਣੇ ਵੱਲ, ਕਿੱਦਾਂ, ਕਿੰਨੀ ਲੋੜ ਪੈ ਗਈ?
ਇਹ ਹੁਣ ਕਾਰਪੋਰੇਸ਼ਨ ਜਿਹੜੇ ਹੁਣ ਕੰਮ ਨਹੀਂ ਕਰਨ ਦੇ ਰਹੇ ਸਹੀ ਤਰ੍ਹਾਂ, ਉਹਦੇ ਕਰਕੇ ਫਿਰ ਉਹ ਮਜਬੂਰ ਹੋ ਕੇ ਉਹਨਾਂ ਨੇ ਇਹ ਕੰਮ ਕੀਤਾ ਜੀ। ਹਾਂਜੀ, ਕਾਰਪੋਰੇਸ਼ਨ ਵਾਲੇ ਹੀ ਬੰਦ ਕਰਾ ਦਿੰਦੇ ਦੁਕਾਨਾਂ ਆ ਕੇ।
ਐਮਐਲਏ ਵੀ ਵਿੱਚ ਆ ਰਿਹਾ।
ਤੇ ਐਮਐਲਏ ਦਾ ਦੇਖੋ, ਆਪਾਂ ਕਹਿ ਨਹੀਂ ਸਕਦੇ, ਆਪਾਂ ਕਿਸੇ ਦੇ ਖਿਲਾਫ ਨਹੀਂ ਬੋਲ ਸਕਦੇ, ਲੇਕਿਨ ਕਾਰਪੋਰੇਸ਼ਨ ਦੇ ਵੱਲੋਂ ਦੁਕਾਨਾਂ ਬੰਦ ਕਰਾਈਆਂ ਜਾ ਰਹੀਆਂ। ਉਹਨਾਂ ਦੇ ਪਿੱਛੋਂ ਕੀ ਹੈ ਕੀ ਨਹੀਂ, ਇਹ ਆਪਾਂ ਨਹੀਂ ਕਹਿ ਸਕਦੇ ਕੁਛ ਵੀ। ਉਹਨਾਂ ਨੂੰ ਪਤਾ ਹੈ ਕਿਉਂ ਬੰਦ ਕਰਾਈਆਂ ਜਾ ਰਹੀਆਂ, ਰੀਜ਼ਨ ਕੀ ਹੈ।
ਨਹੀਂ, ਨਹੀਂ। ਇਹਦਾ ਜ਼ਿੰਮੇਵਾਰ ਪੱਪੀ ਪ੍ਰੈਸ਼ਰ ਹੋਊਗਾ, ਪੱਪੀ। ਇਹ ਪੱਪੀ। ਇਹ ਪੱਪੀ ਹੋਊਗਾ ਜ਼ਿੰਮੇਵਾਰ, ਪੱਪੀ। ਇਹ ਪੱਪੀ ਜ਼ਿੰਮੇਵਾਰ ਹੋਊਗਾ। ਨਾ ਅੱਗ ਲਾ ਕੇ ਮਰਨਾ ਮੈਂ। ਨਹੀਂ ਯਾਰ, ਮੈਂ ਤਾਂ 8 ਦਿਨ ਹੋ ਗਏ ਮੈਨੂੰ, 8 ਦਿਨ, 8 ਦਿਨ। ਮੈਂ ਬਹੁਤ ਦੁਖੀ ਹਾਂ। 8 ਦਿਨ ਹੋ ਗਏ ਮੈਨੂੰ, 8 ਦਿਨ ਹੋ ਗਏ, 8 ਦਿਨ। ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਬਹੁਤ ਦੁਖੀ ਹਾਂ।
ਕਿਤੇ ਨਾ ਕਿਤੇ ਲੱਗਦਾ ਇਹ ਕੰਮ ਕੀਤੇ ਹੀ ਕਿਉਂ ਆ, ਦਿਨ ਦੇਖਣੇ ਪੈ ਗਏ।
ਮੈਂ ਵਿਆਜ ਤੋਂ ਪੈਸੇ ਫੜੇ, ਵਿਆਜ ਤੋਂ। ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ। ਮੈਂ ਵਿਆਜ ਤੋਂ ਤਾਂ ਮੈਨੂੰ ਪੱਪੀ ਪ੍ਰੈਸ਼ਰ ਜ਼ਿੰਮੇਵਾਰ ਹੋਊਗਾ। ਮੇਰਾ ਪੱਪੀ ਪ੍ਰੈਸ਼ਰ ਜ਼ਿੰਮੇਵਾਰ ਹੋਊਗਾ। ਇਹ ਪੱਪੀ ਪ੍ਰੈਸ਼ਰ, ਕਾਰਪੋਰੇਸ਼ਨ ਕਮਿਸ਼ਨਰ, ਇਹ ਜ਼ਿੰਮੇਵਾਰ ਹੋਣਗੇ। ਮੈਂ ਮਰੂੰਗਾ ਸੋਮਵਾਰ ਨੂੰ। ਸੋਮਵਾਰ ਨੂੰ। ਉਹਨੇ ਨਹੀਂ। ਮੈਂ ਪੱਪੀ ਦਾ ਘਰ ਤੋਂ 8 ਦਿਨ ਹੋ ਗਏ, ਮੈਂ ਮਿੰਨਤਾਂ ਕਰ ਰਿਹਾ। 8 ਦਿਨ, ਮੈਨੂੰ 8 ਦਿਨ ਹੋ ਗਏ। ਦੁਖੀ ਹੋ ਕੇ ਕੰਮ ਕੀਤਾ ਮੈਂ, ਦੁਖੀ ਹੋ ਕੇ। ਮੈਂ ਪਰੇਸ਼ਾਨ, ਵਿਆਜ ਤੋਂ ਰੁਪਈਏ ਫੜੇ ਹੋਏ ਮੈਂ, ਮੈਂ ਕਿੱਥੋਂ ਦਊਂਗਾ ਲੋਕਾਂ ਨੂੰ? ਦੱਸੋ। ਮੈਂ ਸੋਮਵਾਰ ਨੂੰ ਸੀਪੀ ਦਫ਼ਤਰ, ਡੀਸੀ ਆਫਿਸ ਆਤਮ ਹੱਤਿਆ ਕਰੂੰਗਾ ਆਪਣੇ ਬੱਚੇ ਸਮੇਤ ਲੈ ਕੇ। ਮੈਂ ਤੁਹਾਨੂੰ ਦੱਸ ਰਿਹਾ, ਮੈਂ ਬਹੁਤ ਪਰੇਸ਼ਾਨ ਕੀਤਾ। ਮੈਂ ਗੇੜੇ ਕੱਢ ਰਿਹਾ ਲੀਡਰਾਂ ਦੇ, ਲਾਸਟ ਕਮਿਸ਼ਨਰ ਨੇ ਹੱਥ ਖੜੇ ਕਰਤੇ, ਕਹਿੰਦਾ ਮੇਰੇ ਵੱਸ ਨਹੀਂ, ਇਹ ਮੇਰੇ ਘਰ ਪੱਪੀ ਪ੍ਰੈਸ਼ਰ ਹੋਊਗਾ ਕਿ ਜੀ ਪਾਰਟੀ ਸਰਕਾਰ ਹੋਊਗੀ।
ਪਤਾ ਨਹੀਂ, ਇਹ ਕਾਰਨ ਹਰ ਸਾਲ ਹੁੰਦਾ ਪੰਗੇ ਐਮਐਲਏ ਸਾਹਿਬ।
70 ਸਾਲ ਤੋਂ ਇਹਨੂੰ ਦੁਖੀ ਨਹੀਂ ਕੀਤਾ, 70 ਸਾਲ ਤੋਂ। ਹਾਂ, 70 ਸਾਲ ਤੋਂ ਦੁਖੀ ਕੀਤਾ। ਅੱਗ ਲਾਣੀ ਮੈਂ ਅੱਜ।
बहुत मुश्किल आ रही है भाई साहब, बहुत ज़्यादा मुश्किल आ रही है। दुकानें नहीं लगा रहे थे, 8 दिन हो गए, रोटी चाय बगैर हम लोग बैठे हैं, बहुत परेशान है।
आप ही क्या कहना चाहेंगे?
बहुत मुश्किल है हमारे तो, घर जाने औखे हो रहे हमारे। सामान बिकेंगे तभी हम घर जा पाएंगे यहाँ से। हमारी 5-6 हज़ार की गाड़ी होती है घर जाने, मोगे में रहते हैं हम, बिना किराए के तो हम जा नहीं सकते। 6 दिनों से दुकानें बंद कर रहे हैं हमारी, 6-7 दिनों से। अब 2 दिन रह गए हमारी दुकानें खोलने की, तब भी ऐसा हाल रहेगा तो हम गरीब बंदे कहाँ जाएंगे? उधार उठा के माल आए हम, पैसे, गरीब बंदे झुग्गियों से आए हम, हम कोई अमीर अमीर नहीं है।
आगे कहीं तंग हुआ है, पहली बार हो रहा है?
पहली बार हो रहा, हम बहुत दिनों से लगाते हैं, कोई दिक्कत नहीं आई है। हंस के हम लगा के जाते, बढ़िया कमा के जाते थे। ये पहली बार हमारे साथ हो रहा है यहाँ पर।
क्या प्रधान जी ਮਿੱਟੀ ਦਾ ਤੇਲ ਆਗ
हाँ, वो हमारे साथ है, हमारी मदद कर रहा है। गरीबों को ऐसे दुखी ना करो, रोज हम उसके पास जाते हैं ना, इसीलिए वो हमारी मदद कर रहा है। कह रहा है कि गरीबों को लगाने दो, उनको क्यों परेशान कर रहे हैं, रोज पर्दे डालो, खोलो। अब बंदे भी नहीं हमारे साथ, हमें लेडीज़ को रोज़ पर्दे लगाने पड़ते, रोज़ खोलने पड़ते। हमें बहुत दुखी कर रखा है। हमारा कोई हल करो। एक दिन रह गया हमारा कमाने का, कल है संडे। हम कुछ कमाएंगे तभी हम घर जा पाएंगे, नहीं तो हम यहीं पर पड़े रहेंगे।
कहाँ से आए आप?
हम आए मोगे से, यहाँ से 100 किलोमीटर है मोगा। कांच का सामान है, पूरे 5000 रुपये गाड़ी वाला लेगा, फिर सामान जाएगा हमारा यहाँ से।
ਮੈਂ ਪ੍ਰਧਾਨ ਲక్ష్ਮਣ, ਮੇਰਾ ਪਿਓ ਅਸਲੀ ਸੀਗਾ, ਉਹ ਮਰ ਗਿਆ। ਮੈਨੂੰ ਇਹਨਾਂ ਨੇ ਤੰਗ ਕੀਤਾ ਹੋਇਆ ਇਹਨਾਂ ਨੇ ਕਿੰਨੇ ਸਾਲ ਤੋਂ। ਅੱਜ 8 ਦਿਨ ਹੋ ਗਏ, 8 ਦਿਨ ਹੋ ਗਏ ਜੀ। ਪੱਪੀ ਪ੍ਰੈਸ਼ਨ ਦੇ ਔਰ ਕਾਰਪੋਰੇਸ਼ਨ ਮੈਨੂੰ ਦੁਖੀ ਕੀਤਾ ਹੋਇਆ।
ਕਾਹਦੇ ਲਈ?
ਇਹ ਰੋਜ਼ ਆ ਜਾਂਦੇ, ਕਾਰਨ ਪੈਸੇ ਮੰਗ ਰਹੇ ਆ।
ਕੌਣ ਪੈਸੇ ਮੰਗਦਾ?
ਤੇ ਪੱਪੀ ਪ੍ਰੈਸ਼ਰ।
ਕਿੰਨੇ ਪੈਸੇ?
10 ਲੱਖ ਰੁਪਈਆ।
ਕਿਸ ਗੱਲ ਦਾ?
ਔਰ ਮੈਨੂੰ ਦਫ਼ਤਰ ਮੈਂ ਗਿਆ, ਮੈਨੂੰ ਗਾਲਾਂ ਕੱਢ ਕੇ ਜਲੀਲ ਕਰਕੇ ਮੈਨੂੰ ਭਜਾਇਆ ਗਿਆ ਦਫ਼ਤਰੋਂ ਪਰਸੋਂ।
ਕਿੰਨੇ ਗਾਲਾਂ ਕੱਢੀ?
ਇਹ ਪੱਪੀ ਪ੍ਰੈਸ਼ਨ ਨੇ। ਕਹਿੰਦਾ ਬੱਚੋ ਭੈਣ ਚੋਦੋ ਚੱਕੇ ਉੱਠੋ ਭੱਜੇ ਤੋਂ, ਜੇ ਨਹੀਂ ਹੈ ਜਾ ਕੇ ਉਹਦੀ ਇਨਕੁਆਰੀ ਉਹ ਕਰ ਲਓ ਉਹਦੇ ਚੋਂ।
ਨਹੀਂ, ਗਾਲਾਂ ਕੱਢਣ ਦਾ ਕਾਰਨ?
ਇਹੀ ਕਹਿੰਦੇ ਭੱਜੋ, ਕਹਿੰਦਾ ਮੈਂ ਨਹੀਂ ਕਰਾਂ, ਜੋ ਦੁਕਾਨਾਂ ਚੱਕ ਲਓ ਕਹਿੰਦਾ।
ਨਹੀਂ, ਕਾਰਨ ਕਿਉਂ ਦੁਕਾਨ?
ਕਾਰਨ ਪੈਸੇ ਦੇ ਦੋ ਤੂੰ ਚੁੱਪ ਹੈ।
ਅੱਛਾ ਜੀ।
ਹਾਂ।
ਮਤਲਬ 10 ਲੱਖ ਰੁਪਏ ਆਪਣੇ ਮੂੰਹ ਮੰਗ ਰਿਹਾ?
ਆਪਣੇ ਮੂੰਹ ਮੰਗੇ, ਆਪਣੇ ਮੂੰਹ ਮੰਗੇ 10 ਲੱਖ ਰੁਪਈਆ।
ਮਤਲਬ ਜੇ ਤੁਸੀਂ 10 ਲੱਖ ਦੇ ਦੋਗੇ ਫਿਰ ਸਹੀ ਹੋ।
ਫੇਰ ਭੈਣ ਚ ਦਾ ਜੋ ਮਰਜ਼ੀ ਕਰੀ ਜਾਓ। ਅਸੀਂ ਇੱਜ਼ਤ ਦਾ 70 ਸਾਲ ਹਿੰਦੂਆਂ ਤਿਉਹਾਰ ਹੈ, ਕਿਸੇ ਐਮਐਲਏ ਨੇ ਕਿਸੇ ਨੇ ਤੰਗ ਨਹੀਂ ਕੀਤਾ। ਆਜ਼ਾਦੀ ਹੈ ਆਮ ਪਾਰਟੀ, ਇਹ ਕੇਜਰੀਵਾਲ, ਇਹ ਕੇਜਰੀਵਾਲ ਸਹੀ ਹੈ, ਪਰ ਆ ਜਿਹੜੇ ਥੱਲੇ ਜਿਹੜੇ ਚੋਰ ਚੱਕੇ ਹੈ ਐਮਐਲਏ ਜਿਹੜੇ ਬਣਾ ਲਏ, ਇਹ ਪੈਸੇ ਮੰਗਦੇ ਕਰ ਕਰ ਪੈਸੇ ਪੈਸੇ ਇਹਨਾਂ ਮੇਰੇ ਕੋਲ ਮੰਗੇ ਪੈਸੇ।
ਪੁਲਿਸ ਰਾਜ ਦਾ।
ਪੁਲਿਸ ਰਾਜ ਦਾ।
ਤੁਸੀਂ ਕਿਸੇ ਸੀਨੀਅਰ ਅਧਿਕਾਰੀ ਨੂੰ, ਕਮਿਸ਼ਨਰ ਨੂੰ ਮਿਲੇ ਹੋ?
ਉਹ ਕਮਿਸ਼ਨਰ ਕੱਲ ਜਾ ਕੇ ਪੇਸ਼ ਹੋ ਕੇ ਆਏ, ਕਲੀਅਰ ਜਵਾਬ ਦੇਤਾ ਪੱਪੂ ਨੂੰ, ਮਿਲੋ ਕਲੀਅਰ ਜਵਾਬ ਦੇਤਾ।
ਕੀ ਕਹਿੰਦੇ ਹੋ?
ਕਿਹਾ ਜਾ ਕੇ ਭਾਈ ਆ ਦਾਨ ਸਾਹਿਬ ਵੀ ਨਾਲ ਗਏ ਮੇਰੇ, ਉਹਨੇ ਕਿਹਾ ਭਾਈ ਇਹ ਗਰੀਬਾਂ ਦਾ ਕੰਮ ਹੈ, ਚੱਲਣ ਦੋ। ਪਰ ਨਹੀਂ, ਕਿਉਂ? ਕਿਉਂਕਿ ਮੈਂ ਬਾਲਮੀਕੀ ਹੈਗਾ, ਅਸੀਂ ਬਾਲਮੀਕੀ ਠੇਕਾ ਲਿੱਤਾ ਆ। ਪਿੱਛੇ ਸਾ ਟੈਂਕੀ ਸੀਗਾ ਦੀਪਕ ਮਾ ਕੇ ਇਹਦੇ ਬੰਦੇ ਸੀਗੇ, ਉਦੋਂ ਇਹਨੇ ਰੋਲਾ ਨਹੀਂ ਪਾਇਆ, ਉਦੋਂ ਇਹਨੇ ਕੁਝ ਨਹੀਂ ਕੀਤਾ। ਹੁਣ ਬਰਾਦਰੀ ਨੇ ਸਾਡੇ ਅਸੀਂ ਠੇਕਾ ਲੈ ਲਿਆ, ਸਾਨੂੰ ਪੈਸੇ ਪੈਸੇ ਤੰਗ ਕਰਨ ਲੱਗ ਗਏ।
ਐਸਸੀ ਸਮਾਜ ਤੋਂ ਤਾਂ
ਤਾਂ ਕੀਤਾ ਜਾ ਰਿਹਾ ਵੀ ਇਹ ਅਸੀਂ ਕਿਉਂ ਲਿਆ?
ਸਮਾਜ ਨੇ ਕਿਉਂ ਲਿਆ?
ਇਹ ਪਿੱਛੇ 2 ਸਾਲ ਪਹਿਲਾਂ ਵੀ ਜਦੋਂ ਅਜੇ ਪਾਲ ਨੇ ਪੰਗਾ ਪਾਇਆ ਸੀਗਾ, ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਵੀ ਅਜੇ ਪਾਲ ਨਾਲ ਵੀ ਇਹਨਾਂ ਧੱਕਾ ਕੀਤਾ, ਇਹੀ ਕਾਰਨ ਸੀਗਾ। ਹਾਂ, ਉਸ ਤੋਂ ਬਾਅਦ ਇਹਨੇ ਕਿਹਾ ਵਧੀਆ ਭੈਣ ਦੇ ਨਾਲ ਜੁੜੇ ਭਜਾਤੇ। ਇਹਨੇ ਆਹ ਗੱਲ ਕਹੀ ਹੈ ਪੱਪੀ ਨੇ, ਮੈਂ ਐਸਸੀ ਐਸਸੀ ਕਮਿਸ਼ਨ ਦਿੱਲੀ ਤੱਕ ਜਾਊਂਗਾ।
ਮਤਲਬ ਤੁਹਾਨੂੰ, ਮਤਲਬ ਤੁਹਾਡੇ ਸਮਾਜ ਨੂੰ ਗਾਲ ਕੱਢ ਕੇ?
ਹਾਂਜੀ, ਮੇਰੇ ਸਾਹਮਣੇ ਗਾਲ ਕੱਢੀ। ਹਾਂ, ਟਾਰਗੇਟ ਕਰਕੇ।
ਉਦੋਂ ਤੁਹਾਡੇ ਨਾਲ ਕੌਣ ਕੌਣ
ਮੇਰੇ ਨਾਲ ਦੀਪਕ ਕੁਮਾਰ ਅੱਜ ਕੱਲ ਤੇ ਅਸੀਂ ਸੀਗੇ ਦੋਵੇਂ। ਹਾਂ, ਰਾਜੂ ਡੋਗਰਾ ਵੀ ਸੀਗਾ, ਰਾਜੂ ਡੋਗਰਾ ਵੀ ਸੀਗਾ
ਹੈਗਾ ਨਾ ਵਿਆਜ ਤੇ ਮੈਂ ਫੜਿਆ ਵੀ ਕੋਲ।
ਜਿੰਨੇ ਦੁਕਾਨਦਾਰ ਨੇ ਸਭ ਦੇ ਵਿਆਜ ਤੇ ਰੁਪਈਏ ਲਾ ਕੇ ਕੰਮ ਸ਼ੁਰੂ ਕਰਿਆ।
ਨਾਲ, ਸਾਨੂੰ ਵੀ ਲੈ ਕੇ ਗਏ।
ਕਿੰਨੇ ਕਿੰਨੇ ਕਰੋੜਾਂ ਰੁਪਏ ਦਾ ਠੇਕਾ ਜਾਂਦਾ।
1 ਕਰੋੜ ਰੁਪਇਆ ਕਮੇਟੀ ਭੈਣ ਚੋਦੋ ਵੀ ਚੋਰ ਹੈਗੀ ਹੈ, ਉਹ ਵੀ ਨਹੀਂ ਮੁੜ ਕੇ ਆਏ। ਉਹ ਕਹਿੰਦੇ ਤੁਸੀਂ ਆਪ ਨਿਬੇੜੋ, ਉਹ ਆਪ ਹੀ ਨਿਬੇੜੋ, ਕਹਿੰਦੇ ਤੁਸੀਂ ਆਪ ਹੀ ਨਿਬੇੜੋ।
ਗਾਲਾਂ ਨਾ ਕੱਢੋ, ਤੁਸੀਂ ਨਾ ਗਾਲਾਂ ਨਾ ਕੱਢੋ। ਹਾਂਜੀ,
ਹਾਂਜੀ, ਦੱਸੋ।
ਕਮੇਟੀ ਕਿਤੇ ਆਪ ਹੀ ਨਿਬੇੜੋ।
ਆਪ ਹੀ ਵੱਡਾ ਹਿੰਦੂਆਂ ਦਾ ਤਿਉਹਾਰ ਹੈ, ਹਿੰਦੂਆਂ ਦਾ ਸਾਰਾ ਵੱਡਾ, ਇੰਨਾ ਵੱਡਾ ਤਿਉਹਾਰ ਹੈ। ਮੈਂ ਹੈਰਾਨ ਹੈ ਕਿ ਹਿੰਦੂ ਹੋ ਕੇ ਤੰਗ ਕਰ ਰਿਹਾ।
ਰੁਪਏ ਦਾਨਮ ਜੀ ਗਏ ਸੀ।
ਨਹੀਂ, ਉਹਦੀ ਵੀ ਮੰਨੀ ਜੀ ਉਹਨੇ, ਉਹ ਵੀ ਨਹੀਂ, ਮੋਦੀ ਨੇ ਮੰਨੀ।
ਕੋਈ ਆਮ ਪਾਰਟੀ ਦੇ ਨਹੀਂ ਮੰਨੀ।
ਹਾਰ ਕੇ ਦੁਖੀ ਹੋ ਕੇ ਮੈਂ ਅੱਜ 7 ਦਿਨ ਹੋ ਗਏ ਧੱਕੇ ਖਾ ਰਿਹਾ। ਮੈਂ ਪੱਪੀ ਕੋਲ ਵੀ ਜਾ ਕੇ ਮਿੰਨਤਾਂ ਕੀਤੀਆਂ। ਮੈਂ ਕਿਹਾ ਸਰ, ਉਹਨਾਂ ਨੇ ਵੀ ਮੈਨੂੰ ਨਾ ਜਲੀਲ ਕੀਤਾ, ਬਹੁਤ ਜ਼ਿਆਦਾ ਜਲੀਲ ਕੀਤਾ।
ਉਹਨਾਂ ਦੇ ਕੀ ਕਹਿੰਦਾ ਮੰਨ ਕਿ ਉਹ ਵੀ
ਪਰ ਮੈਂ ਹੁਣ ਆਖਿਰ ਕੇ ਮੈਂ ਹੁਣ ਆਤਮ ਹੱਤਿਆ ਕਰੂੰਗਾ ਸੋਮਵਾਰ ਨੂੰ।
ਅੱਜ ਅਲਟੀਮੇਟਮ ਦੇ ਲਈ ਧਰਨਾ ਲਾਇਆ।
ਜੇ ਅੱਜ ਮੈਂ ਅਲਟੀਮੇਟ ਦੇਣ ਲੱਗਾ ਤੁਹਾਡੇ ਮੱਦੀ ਸੀਪੀ ਸਾਹਿਬ ਨੂੰ ਵੀ, ਮੀਡੀਆ ਮੁਤਾਬਿਕ ਸੀਪੀ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਜੇ ਮੈਂ ਸਾਰੇ ਦੁਕਾਨਦਾਰ ਵਿਚਾਰੇ ਬੈਠ ਤੇ ਬੈ ਖੜੇ ਹੋਏ ਵਿਚਾਰੇ
ਨਾਲ ਆਈ ਇਹਨਾਂ ਦੇ ਨਾਲ ਇਹਨਾਂ ਦੇ ਤੰਗ ਕਰਦੇ ਨੇ
ਇਹਨਾਂ ਨੂੰ ਤੰਗ ਕਰਦੇ ਵੇ ਬਈ, ਨਾਲ ਸਾਨੂੰ ਤੰਗ ਕਰਨ ਦੇ ਆ।
ਸਾਰਿਆਂ ਨੂੰ। ਇਹ ਅੱਜ 8ਵਾਂ ਦਿਨ ਹੈ
ਜਦੋਂ
ਜਦੋਂ ਕੰਮ ਲੱਗਿਆ
ਜੀ।
ਕੰਮ ਚੱਲਣ ਲੱਗਦਾ ਉਦੋਂ ਦੁਕਾਨਾਂ ਬੰਦ ਕਰਾਉਣ ਆ ਜਾਂਦੇ।
ਉਦੋਂ ਬੰਦ ਕਰਦੇ ਨੇ, ਫਿਰ ਤੁਹਾਨੂੰ ਕਾਰੋਬਾਰ ਨਹੀਂ ਕਰਨ ਸਮਾਨ ਚੱਕਦੇ ਆ।
ਨਹੀਂ ਗਰਮ ਬਦਲ ਰਿਹਾ, ਮੈਂ ਹੱਥ ਜੋੜ ਰਿਹਾ, ਸਾਰਿਆਂ ਕੋ ਜਾਇਆ ਮੈਂ, ਸਾਰਿਆਂ ਕੋ,
ਹਾਂ,
ਵਿਆਜ ਤੇ ਫੜ ਫੜ ਕੇ ਸਮਾਨ ਲਿਆਉਂਦਾ ਸਾਰਿਆਂ ਨੇ ਭਾਈ।
ਕਿਸੇ ਨੇ ਸੁਣੀ। ਕੱਲ ਕਮਿਸ਼ਨਰ ਹੱਥ ਖੜੇ ਕਰਦੇ ਜੀ, ਇੱਕ ਨਗਰ ਨਿਗਮ ਆਈਐਸ ਅਫਸਰ ਹੱਥ ਖੜੇ ਕਰ ਗਿਆ।
ਨਗਰ ਨਿਗਮ ਦੇ ਕੀ ਕਿਹਾ?
ਦੱਸੋ, ਕਹਿੰਦਾ ਮੈਨੂੰ ਦੁਖੀ ਕੀਤਾ ਹੋਇਆ, ਕਹਿੰਦਾ ਮੈਂ ਨਹੀਂ ਕੁਛ ਕਰ ਸਕਦਾ ਜੀ, ਪੱਪੀ ਨੂੰ ਮਿਲੋ।
ਮਤਲਬ ਇੱਕ ਐਮਐਲਏ ਤੋਂ ਕਮਿਸ਼ਨਰ ਵੀ ਦੁਖੀ ਹੈ, ਉਹਦੇ ਵੀ ਹੱਥ ਖੜ ਗਏ।
ਹਾਂਜੀ, ਆ ਬਹੁਤ ਦੁਖੀ ਹੈ, ਮੇਰੇ ਅੱਖਾਂ ਤੇ ਮੈਂ ਜਾ ਕੇ ਮਿਲ ਕੇ ਆਇਆ। ਮੈਂ ਕਿਹਾ ਜਨਾਬ ਆਹ ਗੱਲ ਹੈ, ਦੱਸੋ ਸਾਡਾ ਕੀ ਕਸੂਰ ਹੈ, ਇੱਕ ਚੀਜ਼ ਖਰੀਦ ਕੇ ਅਸੀਂ ਦਿੱਤੀ ਹੈ। ਹੈਂ, ਕਹਿੰਦੇ ਉਹੀ ਕਰ ਸਕਦੇ ਜੀ। ਫਿਰ ਮੈਂ ਨੀਰਜ ਜੈਨ ਕੋ ਗਿਆ, ਜੁਆਇੰਟ ਕਮਿਸ਼ਨਰ ਕੋ, ਉਹ ਵੀ ਹੱਥ ਖੜੇ ਕਰ ਗਿਆ। ਉਹ ਅੱਗੇ ਉਹਨੇ ਕਿਹਾ, ਮੈਂ 5 ਮਿੰਟ ਉਹਦਾ ਮੈਂ ਬਾਥਰੂਮ ਸੀਗਾ, ਚੁੱਪ ਹੋਏ, ਮੈਂ ਬਾਥਰੂਮ ਸੀਗਾ, ਮੈਂ 5 ਮਿੰਟ ਫੋਨ ਨਹੀਂ ਚੱਕਿਆ। ਉਹ ਬੰਦੇ ਨੇ ਕਹਿੰਦਾ ਅੱਜ ਤੋਂ ਬਾਅਦ ਭੈਣ ਚ ਤਾਂ ਫੋਨ ਨਾ ਕਰੀ। ਇੱਕ ਜੁਆਇੰਟ ਕਮਿਸ਼ਨਰ ਨੀਰਜ ਜੈਨ ਨੂੰ ਪੱਪੀ ਨੇ ਗਾਲ ਕੱਢੀਆਂ। ਦੱਸੋ ਫਿਰ ਮੇਰੇ ਵਰਗੇ ਕੀ ਹਾਲ ਹੋ? ਦੱਸੋ, ਇੱਕ ਆਈਐਸ ਡਰ ਰਹੇ। ਇਹ ਮੈਂ ਹਕੀਕਤ ਕਹਿ ਰਿਹਾ। ਮੈਂ ਆਪਣੇ ਬੱਚੇ ਲਿਜਾ ਕੇ, ਕੱਲ ਹੈਗਾ ਸੰਡੇ, ਨਹੀਂ ਤਾਂ ਮੈਂ ਕੱਲ ਆਤਮ ਹੱਤਿਆ ਕਰਨੀ ਸੀ। ਇਹ ਮੇਰੇ ਕਾਰਨ, ਮੇਰੀ ਮੌਤ ਦਾ ਕਾਰਨ ਇਹ ਮੇਰਾ ਪੱਪੀ ਐਮਐਲਏ ਔਰ ਕਾਰਪੋਰੇਸ਼ਨ ਹੋ।
ਹੁਣ ਅੱਜ ਤੁਸੀਂ ਏਦਾਂ ਕਹਿ ਰਹੇ ਹੋ ਕਿ ਅਸ਼ੋਕ ਪਰਾਸ਼ਰ ਪੱਪੀ ਨੇ ਤੁਹਾਡੇ ਕੋਲ ਪੈਸੇ ਮੰਗੇ 10 ਲੱਖ ਰੁਪਏ, ਤੁਸੀਂ ਉਹਨਾਂ ਤੇ ਇਲਜ਼ਾਮ ਲਾ ਰਹੇ ਹੋ।
ਹਾਂਜੀ ਹਾਂਜੀ, ਇਲਜ਼ਾਮ ਨਹੀਂ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਇਸ ਚੀਜ਼ ਦਾ?
ਹਾਂਜੀ, ਸੋ ਆਹ ਸਬੂਤ ਆ, ਮਾਰਕੀਟ ਹੈ, ਆ ਖੜੇ ਆ, ਬੰਦ ਕਰਾ ਰਹੇ, ਆਹ ਸਬੂਤ ਹੈ।
ਸਬੂਤ ਹੈਗਾ? ਇਹ ਸਬੂਤ ਹੈ। ਕੱਲ ਨੂੰ ਇਹ ਤਾਂ ਨਹੀਂ ਹੋਊਗਾ, ਕੱਲ ਨੂੰ ਤੁਹਾਡਾ ਆਪਸ ਵਿੱਚ ਸਮਝੌਤਾ ਹੋ ਜਾਵੇ?
ਹਰ ਸਾਲ ਲੱਗਦੀਆਂ ਦੁਕਾਨਾਂ ਪਈ ਆ।
ਉਹ ਐਸੀ ਤੇ ਮੈਂ ਵੀ ਲੈ ਲਓ, ਮੈਂ ਤੋਂ ਐਫੀਡੇਵਿਟ, ਮੇਰੇ ਤੋਂ ਐਫੀਡੇਵਿਟ ਲੈ ਲਓ, ਮੇਰੇ ਤੇ ਪਰਚਾ ਕਰਿਓ, ਮੈਂ ਫਾਂਸੀ ਲਾ ਲੂੰਗਾ ਆਪਣੇ ਆਪ ਨੂੰ, ਮੈਂ ਜ਼ਿੰਮੇਵਾਰ ਹੋਊਂਗਾ ਜੇ ਮੈਂ ਤੁਹਾਡੇ ਮੁਕਰੂੰਗਾ।
ਹੁਣ ਦੁਖੀ ਹੋ ਕੇ ਕਹਿ ਰਿਹਾ, ਬਾਅਦ ਚ ਕਹੋਗੇ ਮੈਂ।
ਦਬਾਅ ਹੇਠ ਤਾਂ ਨਹੀਂ ਗਿਆ?
ਉਹ ਮੈਂ ਕਹਿੰਦਾ ਮੇਰੀ ਗਰਦਨ ਵੱਢ ਦਿਓ ਭੈਣ ਚੋ ਤੁਸੀਂ। ਮੈਂ ਬੜਾ ਕੁੱਤਾ ਹੈ, ਮੇਰਾ ਲక్ష్ਮਣ ਪ੍ਰਧਾਨ ਮੇਰਾ ਪਿਓ ਸੀ, ਉਹ ਵੀ ਨਹੀਂ ਕਿਸੇ ਅੱਗੇ ਝੁਕਿਆ ਤੇ ਸ਼ੋਕੀ ਵੀ ਨਹੀਂ ਝੁਕਿਆ, ਨਾ ਝੁਕੂਗਾ।
ਹੁਣ ਦੁਖੀ ਹੋ ਕੇ ਬੋਲ ਰਹੇ ਹੋ।
ਮੈਂ ਕਹਿੰਦਾ 8 ਦਿਨ ਹੋ ਗਏ ਮਗਰ ਮਿੰਨਤਾਂ ਕਰਦਾ ਫਿਰ ਰਿਹਾ ਸਾਰਿਆਂ ਦੀ। ਲਾਸਟ ਕਮਿਸ਼ਨਰ ਨੇ ਹੱਥ ਖੜੇ ਕਰਤੇ, ਦਾਣਾ ਨੇ ਹੱਥ ਖੜੇ ਕਰਤੇ। ਉਹ ਕਿਉਂ? ਪਾਰਟੀ ਵਰਕਰ ਹੈ, ਪਾਰਟੀ ਦੇ ਹੈ।
ਨਹੀਂ, ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਵਪਾਰੀਆਂ ਦੇ ਨਾਲ ਆ।
ਓਏ ਚੋਰ ਭੈਣ ਚੋ ਇਕੱਠੇ ਕਰ ਲਏ ਇਹ ਲੁਧਿਆਣੇ ਚ, ਚੋਰ ਹੈ ਚੋਰ।
ਨਹੀਂ, ਸਰਕਾਰ ਮਾੜੀ ਹੈ ਜਾਂ ਐਮਐਲਏ ਮਾੜੇ ਹੈ?
ਇਹ ਸਰਕਾਰ ਵੀ ਮਾੜੇ, ਐਮਐਲਏ ਮਾੜੇ। ਉਹਨੂੰ ਵਿਚਾਰ ਕੀ ਦਿੱਲੀ ਬੈਠਾ, ਉਹਨੂੰ ਕੀ ਪਤਾ?
ਮਤਲਬ ਹਾਂ, ਮਤਲਬ ਉੱਪਰਲੇ ਲੈਵਲ ਤੇ ਕੰਮ ਠੀਕ ਹੈ, ਥੱਲੇ ਵਾਲੇ ਲੈਵਲ ਤੇ ਕੰਮ
ਇਹ ਚੋਰ ਹੈ, ਚੋਰ ਹੈ ਸਾਰੇ ਉੱਪਰਲੇ ਲੈਵਲ ਤੇ ਠੀਕ ਹੈ। ਇਹ ਜਿਹੜੇ ਚੋਰ ਇਕੱਠੇ ਕੀਤੇ ਹੋਏ ਨਾ ਆਮ ਪਾਰਟੀ ਐਮਐਲਏ, ਕਈ ਫੜੇ ਵੀ ਗਏ ਆ, ਉਹ ਮੀਡੀਆ ਤੁਹਾਨੂੰ ਪਤਾ ਵੀ ਹੈ। ਔਰ ਇੱਕ ਹੋਰ ਪੱਪੀ ਵੀਰੇ ਮੁੰਡੇ ਦਾ ਕਾਂਡ ਵੀ ਤੁਹਾਨੂੰ ਪਤਾ ਕੀ ਹੋਇਆ, ਪਤਾ ਨਾ? ਬਸ ਉਹ ਤੁਸੀਂ ਉਹ ਡਰਦੇ ਮਾਰੇ ਛੁਪਾ ਰਹੇ। ਸ਼ੌਕੀ ਨਹੀਂ ਡਰੂਗਾ, ਧੌਣ ਲਾਹ ਦੂੰਗਾ ਆਪਣੀ, ਜਿੱਥੇ ਮਰਜ਼ੀ ਮੈਨੂੰ ਲੈ ਜਾਓ, ਪਰ ਮੈਂ ਆਤਮ ਹੱਤਿਆ ਕਰੂੰਗਾ। ਆਹ ਦੇਖੋ, ਮੈਂ ਆਤਮ ਹੱਤਿਆ ਕਰੂੰਗਾ।
ਓਏ ਕਰ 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 ਕਰ, ਪਰੇ ਹਟ ਜਾਓ। ਓਏ ਹੁਣ ਕਰ, ਹੁਣ ਕਰ, ਹੁਣ ਕਰ, ਹੁਣ ਕਰ। ਬੰਦ ਨਾ ਕਰੀ, ਬੰਦ ਨਾ ਕਰੀ ਓਏ। ਓਏ ਬੰਦ ਨਾ ਕਰੀ।
ਅਸੀਂ ਤੁਹਾਡੇ ਨਾਲ ਆ, ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ, ਅਸੀਂ ਤੁਹਾਡੇ ਨਾਲ ਆ। ਇਹ ਕੰਮ ਨਾ ਕਰੋ, ਅਸੀਂ ਤੁਹਾਡੇ ਨਾਲ, ਇਹ ਕੰਮ ਨਾ ਕਰੋ।
ਨਹੀਂ ਨਹੀਂ, ਮੇਰਾ ਪੱਪੀ ਪ੍ਰੈਸ਼ਰ ਦਾ ਪੱਪੀ।
ਤੁਹਾਡੇ ਨਾਲ ਮੈਂ ਜਾਊਂਗੀ ਗੱਲ।
ਇਹ ਪੱਪੀ ਹੋ ਗਈ ਛੋਟਾ ਪੱਪੀ, ਇਹ ਪੱਪੀ ਨਹੀਂ ਯਾਰ, 8 ਦਿਨ, 8 ਦਿਨ, 8 ਦਿਨ।
ਮਤਲਬ ਅੰਦਰੋਂ ਆਤਮਾ ਕਲਪਦੀ ਪਈ ਹੈ।
ਮੈਂ ਬਹੁਤ ਦੁਖੀ ਹਾਂ, 8 ਦਿਨ ਹੋ ਗਏ ਮੈਨੂੰ, 8 ਦਿਨ ਹੋ ਗਏ, 8 ਦਿਨ। ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਬਹੁਤ ਦੁਖੀ ਹਾਂ।
ਕਿਤੇ ਨਾ ਕਿਤੇ ਲੱਗਦਾ ਹੈ ਕਿ ਇਹ ਕੰਮ ਕੀਤੇ ਹੀ ਕਿਉਂ, ਅੱਜ ਇਹ ਦੇਖਣੀ ਪੈ ਗਈ।
ਮੈਂ ਵਿਆਜ ਤੋਂ ਪੈਸੇ ਫੜੇ, ਵਿਆਜ ਤੋਂ। ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ ਪੈਸੇ ਫੜੇ, ਮੈਂ ਵਿਆਜ ਤੋਂ। ਮੈਂ ਵਿਆਜ ਤੋਂ ਪੱਪੀ ਪ੍ਰੈਸ਼ਰ ਚ ਮੇਰਾ ਪੱਪੀ ਪ੍ਰੈਸ਼ਰ ਚ ਖੜਾ ਰਹੂਗਾ।
ਪਾਣੀ ਪੀ ਲਓ।
ਮੈਂ ਪੱਪੀ ਪ੍ਰੈਸ਼ਰ ਕਾਰਪੋਰੇਸ਼ਨ।
फ्लावर की दुकान है, हम बनारस के रहने वाले।
किस चीज़ की दुकान आपकी?
फ्लावर का।
अच्छा, तो अभी दुकान बंद है?
हाँ जी, हाँ जी, ये तो 7 दिन से बंद हो रहा है रोज।
रोज कितने कितने बजे खुलती है?
रोज। ये तो खोलेंगे 11 बजे।
बंद कितने बजे हो जाती है?
और 4 बजे बंद करेंगे, फिर 9 बजे रात को खुलेगा।
अच्छा।
तो क्या हम कमाएंगे, क्या खाएंगे?
कारण?
अब कारण क्या है, वो कमेटी वालों का लफड़ा है।
तो आपने दुकान कितने में ठेके में ली है?
वो तो ठेका कुछ नहीं हुआ, बोले कि जो दुनिया देगी आप भी दे देना, जो भी 10,000, 5,000, हाँ, वो जो दे देंगे, लेकिन जीवन में दोबारा आएंगे नहीं यहाँ लुधियाना।
आना नहीं है।
आए कहाँ से हो?
हमें बनारस से, काशी बनारस।
पहली बार आए हो?
पहली बार आए हैं। दुकान फ्लावर का है, आर्टिफिशियल।
मतलब पहली बार में तंग आ
हाँ, अरे बहुत दुखी हो गया, बहुत। हम तो हैं छः आदमी। एक दुकान लगा, छः आदमी काम करने वाले हैं। कोई 8,000, कोई 9,000, कोई 10,000 महीने की सैलरी है।
रोज का कितना खर्चा है?
खर्चा हमारा रोज का 1200 रुपया है जी। खाना का, दाल, रोटी, सब्जी।
ਪੈਟਰੋਲ ਪਾਇਆ ਗਿਆ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਲਾਕੇ ਦੇ ਜਿਹੜੇ ਵਿਧਾਇਕ ਆ, ਉਹਨਾਂ ਵੱਲੋਂ, ਇਹਨਾਂ ਵੱਲੋਂ ਆਰੋਪ ਲੱਗੇ ਨੇ ਕਿ ਉਹਨਾਂ ਨੇ ਰਿਸ਼ਵਤ ਮੰਗੀ 10 ਲੱਖ ਦੀ।
ਬ੍ਰਦਰ, ਮੈਂ ਤਾਂ 2 ਮਿੰਟ ਪਹਿਲਾਂ ਪਹੁੰਚਿਆ ਯਾਰ, ਮੈਨੂੰ ਤਾਂ ਗੱਲ ਹੀ ਨਹੀਂ ਪਤਾ ਹੈਗੀ।
ਤੇ ਹੁਣ ਜਾਮ ਹਟਾਇਆ ਜਾ ਰਿਹਾ?
ਬਿਲਕੁਲ ਹਟਾਊਂਗਾ ਜੀ ਮੈਂ।
ਬੰਦ ਕਰਾ ਦਿੱਤਾ ਗਿਆ ਜੀ।
ਉਹ ਕਹਿੰਦੇ ਅਸੀਂ ਉਹ ਕਹਿੰਦੇ ਅਸੀਂ ਮੇਲਾ ਬੰਦ ਕਰਾ ਰਹੇ ਹਾਂ।
ਚੱਲ ਰਿਹਾ ਜੀ, ਸਾਹਮਣੇ ਦੇਖ ਲਓ।
ਪ੍ਰਬੰਧਕ ਕਹਿ ਰਹੇ ਨੇ, ਕਹਿੰਦੇ ਅਸੀਂ ਬੰਦ
ਬ੍ਰਦਰ, ਫਿਰ ਪ੍ਰਬੰਧਕ ਦੱਸਣਗੇ। ਮੇਰਾ ਕੰਮ ਲਾਅ ਐਂਡ ਆਰਡਰ ਮੇਨਟੇਨ ਕਰਨਾ, ਲੋਕਾਂ ਦੀ ਸੁਰੱਖਿਆ ਕਰਨਾ, ਜਿਹੜੇ ਮੇਲਾ ਦੇਖਣ ਆ ਰਹੀ ਆ।
ਉਹ ਕਹਿੰਦੇ ਕਿ ਪੁਲਿਸ ਜਿਹੜੀ ਨਗਰ ਨਿਗਮ ਦੇ ਨਾਲ ਰਲ ਕੇ ਸਾਡੀ ਦੁਕਾਨਾਂ ਬੰਦ ਕਰਾ ਰਹੀ ਆ।
ਮੈਂ ਤਾਂ ਜੀ ਥਾਣੇ ਬੈਠਾ ਆਪਦੇ, ਜਾਂ ਮੈਂ ਤਾਂ ਆਇਆ ਹੀ ਨਹੀਂ ਜੀ ਇੱਥੇ। ਦੱਸੋ ਮੈਂ ਕਦੋਂ ਆਇਆ? ਮੈਂ ਤਾਂ ਡੇਲੀ ਇੱਥੇ ਡਿਊਟੀ ਤੇ। ਚਲੋ ਜੀ, ਉਹ ਵੈਰੀਫਾਈ ਕਰ ਲੈਣਾ, ਮੈਂ ਗੱਲ ਕਰ ਲੈਣਾ ਜੀ, ਉਹਨਾਂ ਨਾਲ ਗੱਲ ਕਰਨੀ ਹੈ ਜੀ।
ਹੈਲੋ।
ਹਾਂਜੀ।
ਨਮਸਕਾਰ ਜੀ ਸਰ, ਇੱਕ ਧਰਨਾ ਲਾਇਆ ਤੁਹਾਡੇ ਖਿਲਾਫ ਇੱਥੇ ਦੇਸੀ ਦੇ ਬਾਹਰ, ਕੀ ਰੌਲਾ ਕੀ ਹੈ? ਅਸ਼ੋਕੀ ਅਰਨਾ ਜੀ ਹੈ ਠੇਕੇਦਾਰ, ਜਿਹੜਾ ਆਰੋਪ ਲਾ ਰਿਹਾ ਤੁਹਾਡੇ ਤੇ ਵੀ ਇਹਨਾਂ ਵੱਲੋਂ ਵੀ ਮੈਨੂੰ ਖਰਾਬ ਕੀਤਾ ਜਾ ਰਿਹਾ, ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਨਹੀਂ, ਮੇਰਾ ਕੀ ਮਤਲਬ ਆ? ਸੜਕ ਦੇ ਉੱਤੇ ਕਾਰਪੋਰੇਸ਼ਨ ਦਾ ਕੰਮ ਆ ਉਹ, ਮੇਰਾ ਕੋਈ ਮਤਲਬ ਨਹੀਂ।
ਅੱਛਾ, ਉਹ ਕਹਿੰਦੇ 10 ਲੱਖ ਦਾ ਵੀ ਕਹਿ ਰਹੇ ਤੁਹਾਨੂੰ ਵੀ 10 ਲੱਖ ਸਾਡੇ ਕੋਲ ਮੰਗਦਾ ਜੀ।
ਤੂੰ ਵੀ ਮੇਰੇ ਤੋਂ 50 ਲੱਖ ਮੰਗ ਰਿਹਾ ਟੈਲੀਫੋਨ ਕਰਕੇ।
ਅੱਛਾ, ਇਹ ਆਰੋਪ ਲਾ ਰਿਹਾ ਜੀ ਫਿਰ ਬੰਦਾ।
ਤੂੰ ਮੰਗਿਆ ਮੇਰੇ ਤੋਂ?
ਨਹੀਂ ਜੀ ਨਹੀਂ, ਨਹੀਂ, ਉਹ ਬੋਲਦਾ ਪਿਆ ਨਾ।
ਇਹਨੂੰ ਕਹਿ ਵੀ ਤੂੰ ਉਹ ਦਿਖਾ ਕਾਗਜ਼ ਤੇਰੇ ਕੋਲ ਆ, ਜਿੱਥੇ ਉਹ ਚੱਕ ਰਹੇ ਆ ਕਾਰਪੋਰੇਸ਼ਨ ਵਾਲੇ। ਇਹ ਠੇਕਾ ਹੈਗਾ ਤੇਰੇ ਕੋਲ ਸੜਕ ਰੋਕਣ ਦਾ?
ਅੱਛਾ, ਇਹ ਸੜਕ ਤੇ ਜਿਹੜੇ ਉਹਨਾਂ ਵੱਲੋਂ ਹੋ ਰਿਹਾ ਨਾ, ਸੜਕ ਤੇ ਜਿਹੜੇ ਮੇਨ ਫੜੀਆਂ ਲਾਈਆਂ ਇਹਨਾਂ ਦਾ, ਉਹਦਾ ਰੌਲਾ ਨਾ।
ਨਹੀਂ, ਉਹ ਕੌਣ ਹੁੰਦੇ ਆ ਫੜੀਆਂ ਲਾਉਣ ਵਾਲੇ? ਸੜਕ ਤੇ ਫੜੀਆਂ ਕੌਣ ਲਾਉਂਦਾ ਹੁੰਦਾ? ਠੇਕਾ ਇਹਨੇ ਲਿਆ ਅੰਦਰ ਦਾ।
ਅੱਛਾ, ਠੀਕ ਹੈ ਜੀ।
ਠੇਕਾ ਅੰਦਰ ਦਾ ਲਿਆ, ਇਹਨੂੰ ਕਹ ਅੰਦਰ ਲਾਵੇ।
ਕਿਆ ਬਾਤ, ਠੀਕ ਹੈ।
ਅੰਦਰ ਤਾਂ ਨਹੀਂ ਬੰਦ ਕਰਾਉਂਦੇ।
ਅੱਛਾ, ਉਹ ਅੰਦਰਲਾ ਰੌਲਾ ਨਹੀਂ, ਬਾਹਰਲਾ ਹੀ ਰੌਲਾ ਕਹਿੰਦੇ ਆ, ਅੰਦਰਲਾ ਤਾਂ ਰੌਲਾ ਨਹੀਂ।
ਅੰਦਰ ਅਬੇ ਬਾਹਰਲਾ ਰੌਲਾ ਕੀ ਆ? ਸੜਕ ਦੇ ਉੱਤੇ ਬੰਦ ਕਰਾ ਦਈਏ ਲੋਕਾਂ ਦਾ ਲੰਘਣਾ ਟੱਪਣਾ?
ਤੁਹਾਡਾ ਵਿੱਚ ਕੋਈ ਰੋਲ ਨਹੀਂ, ਤੁਹਾਡਾ ਕਹਿਣਾ ਮਤਲਬ ਦਾ।
ਮੇਰਾ ਕੋਈ ਮਤਲਬ ਨਹੀਂ ਹੈ ਠੇਕੇਦਾਰੀ ਨਾਲ ਨਾਲੇ।
ਠੀਕ ਹੈ ਪ੍ਰਧਾਨ ਜੀ, ਠੀਕ ਹੈ ਜੀ।
ਜਿੱਥੇ ਤੇਰੀ ਜਗ੍ਹਾ ਵਾ ਉੱਥੇ ਲਾ, ਜਿੱਥੇ ਦਾ ਤੈਨੂੰ ਠੇਕਾ ਮਿਲਿਆ ਵਾ।
ਠੀਕ ਹੈ ਜੀ।
ਸੜਕ ਦਾ ਠੇਕਾ ਲਿਆ ਵਾ ਤਾਂ ਦੱਸ।
ਬਸ ਠੀਕ ਹੈ ਸਰ, ਠੀਕ ਹੈ, thank you.
Corporation ਦੀ ਸੜਕ ਆ ਨਾ।
ਹਾਂਜੀ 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 ਹਾਂਜੀ।
ਤੁਸੀਂ ਵੀ ਪੱਤਰਕਾਰ ਹੋ, ਪੁੱਛ ਤੂਗਾ ਵੀ ਤੁਹਾਨੂੰ ਇੱਥੇ ਕੀ ਅਲਾਊਡ ਆ, ਲਾਉਣਾ ਅਲਾਊਡ ਆ ਉਹਨਾਂ ਨੂੰ
ਨਹੀਂ ਨਹੀਂ, ਸੜਕ ਤੇ ਨਹੀਂ ਲਾਣਾ, ਬਹੁਤ ਗੱਲ ਮੰਨਦੇ ਜੀ।
ਹਾਂ, ਫੇਰ?
ਠੀਕ ਹੈ, ਠੀਕ ਹੈ ਪ੍ਰਧਾਨ ਜੀ, ਠੀਕ, thank you ਜੀ।